ਕਿਲ੍ਹਾ ਗੋਬਿੰਦਗੜ੍ਹ ਸਾਹਿਬ, ਇਹ ਕਿਲ੍ਹੇ ਦੀ ਨੀਂਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਨੇ ਆਪ ਰੱਖੀ ਸੀ। ਉਸ ਕਿਲ੍ਹੇ 'ਚ ਪਹੁੰਚੇ ਹੋਏ ਆ, ਇਹਦੀ ਫੁੱਲ ਵੀਡੀਓ ਵੀ ਆਪਾਂ ਪਾਵਾਂਗੇ। ਆਹ ਦੇਖਿਓ ਕਿਰਾਂ ਨਿਸ਼ਾਨ ਸਾਹਿਬ ਝੂਲ ਰਿਹਾ ਖੁੱਲੀਆਂ ਵਾਦੀਆਂ ਦੇ ਵਿੱਚ। ਇਹ ਦੇਖੋ ਹੈ ਕਿੱਥੇ? ਹਿਮਾਚਲ ਪ੍ਰਦੇਸ਼ ਦੇ ਵਿੱਚ ਆ। ਸਿਰਫ ਆਹ ਮਤਲਬ ਰਹਿ ਗਿਆ, ਮਤਲਬ ਇਹ ਸਿਰਫ ਪੱਥਰ ਨਿਸ਼ਾਨ ਦਿਸਦੇ ਬਾਕੀ ਰਹਿ ਗਏ ਹੋਣੇ, ਬਾਕੀ ਸਾਰਾ ਕੁਝ ਲੋਕ ਉਧੇੜ ਕੇ ਲੈ ਗਏ ਆ। ਨਿਸ਼ਾਨ ਸਾਹਿਬ ਝੂਲ ਰਿਹਾ, ਪੁਰਾਣੇ ਪੱਥਰਾਂ ਦੇ ਨਿਸ਼ਾਨ ਨੇ, ਉੱਚੀਆਂ ਵਾਦੀਆਂ ਦੇ ਵਿੱਚ ਆ। ਰਿਵਾਲਸਰ ਤੋਂ ਤਕਰੀਬਨ 15-16 ਕਿਲੋਮੀਟਰ ਦੀ ਦੂਰੀ ਤੇ ਗੜ੍ਹ ਵਾਸੜਾ ਨਾਂ ਦੇ ਸਥਾਨ ਤੇ ਹੈ ਇਹ ਕਿਲ੍ਹਾ। ਸਾਹੋ ਸਾਹੀ ਅਸੀਂ ਹੋਏ ਪਏ ਆ ਕਿਲ੍ਹੇ ਚੜ੍ਹ ਕੇ ਆਏ ਤਾਂ। ਆਹ ਦਿਖਾ ਦਿਆਂ ਤੁਹਾਨੂੰ, ਵਾਦੀਆਂ ਦਿਖਾ ਦਿਆਂ, ਸਾਰੇ ਪਾਸੇ ਵਾਦੀਆਂ। ਤੇ ਜੋ ਆਹ ਤੁਸੀਂ ਨਿਉਆਂ ਦੇਖ ਰਹੇ ਹੋ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿਲ੍ਹੇ ਦੀਆਂ ਨਿਉਆਂ ਨੇ। ਪਰਲੇ ਪਾਸੇ ਗੁਰਕੋਠਾ ਗੁਰਦੁਆਰਾ ਸਾਹਿਬ ਵੀ ਥੋੜਾ ਜਿਹਾ ਦੂਰ ਆ, ਆਬਾਦੀਆਂ ਦੇ ਵਿੱਚ ਘਿਰਿਆ ਹੋਇਆ। ਇਸ ਕਿਲ੍ਹੇ ਨੂੰ 1709 ਤੋਂ ਲੈ ਕੇ 1716 ਤੱਕ ਬੰਦਾ ਸਿੰਘ ਬਹਾਦਰ ਜੀ ਨੇ ਮੁਗਲਾਂ ਦੇ ਖਿਲਾਫ ਵਰਤਿਆ ਸੀਗਾ। ਆਹ ਦੇਖੋ, ਮੁਗਲ ਉਸ ਸਮੇਂ ਵੱਡੀ ਪਾਵਰ ਹੁੰਦੇ ਸੀ ਤੇ ਵੱਡੀ ਪਾਵਰ ਦਾ ਟੱਕਰ ਲੈਣ ਲਈ ਫਿਰ ਖਾਲਸਾ ਫੌਜ ਹੀ ਸੀ ਜੋ ਟੱਕਰ ਲੈ ਸਕਦੀ ਸੀ, ਤੇ ਉੱਥੇ ਫਿਰ ਕਿਲ੍ਹਾ ਬਣਾਇਆ ਗਿਆ ਸੀ। ਇਹ ਵਣਜਾਰਾ ਸਿੱਖਾਂ ਨੇ ਕਿਲ੍ਹਾ ਬਣਾਇਆ ਸੀਗਾ, ਜਿਹੜੇ ਕਿ ਉਸ ਸਮੇਂ ਗਨ ਪਾਊਡਰ ਦੇ ਵਪਾਰ ਦਾ ਕੰਮ ਕਰਦੇ ਸੀ। ਦੁਨੀਆ ਦੇ ਵੱਡੇ ਅਮੀਰਾਂ ਦੇ ਵਿੱਚ ਉਹਨਾਂ ਦਾ ਨਾਂ ਹੁੰਦਾ ਸੀ। ਆਹ ਖਾਲਸਾ ਦਾ ਕਿਲ੍ਹਾ ਵਾ। ਤੇ ਅੰਗਰੇਜ਼ਾਂ ਨੇ ਫਿਰ ਕੁਝ ਐਸੇ ਕਾਨੂੰਨ ਬਣਾਏ ਜਿਹਦੇ ਕਰਕੇ ਵਣਜਾਰਾ ਸਿੱਖ ਫਿਰ ਗਰੀਬੀ ਦੀ ਹਾਲਤ 'ਚ ਚਲੇ ਗਏ ਸੀ ਤੇ ਕੰਮਕਾਰ ਛੱਡ ਗਏ ਸੀਗੇ। ਤੇ ਨਿਸ਼ਾਨ ਸਾਹਿਬ ਝੂਲਦਾ ਦੂਰੋਂ ਦਿਸਦਾ ਤੇ ਉਦੋਂ ਫਿਰ ਬੰਦਾ ਉਹੀ ਦੁੱਗਣਾ ਤਿੱਗਣਾ ਹੋ ਜਾਂਦਾ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਾਂਗੇ। ਇਹਦੀ ਫੁੱਲ ਵੀਡੀਓ ਵੀ ਆਪਾਂ ਪਾਈ ਆ YouTube, Facebook ਤੇ, ਉੱਥੇ ਵੀ ਤੁਸੀਂ ਵੇਖ ਸਕਦੇ ਹੋ। ਮਿਹਰਬਾਨੀ, ਧੰਨਵਾਦ।